ਅਸੀਂ ਕਿਹੜਾ ਕਰਦਾ, ਤੂੰ ਕਰ ਲੈ, ਮੈਂ ਕਰ ਲੈਣਾ।
ਬਾਈ, ਇੱਕ ਯਾਰ ਸਾਨੂੰ ਕਰ ਲੈਣਾ।
ਆ ਥੋੜਾ ਅੰਗੂਠਾ ਸਾਈਡ ਤੇ ਵੀਰੇ। ਆਓ, ਠੇਕਾ ਮੁਲਾਜ਼ਮ ਆ। ਸਰ, ਵੇਟ ਕਰਿਓ ਜੀ, ਵੇਟ ਕਰੋ ਜੀ, ਵੇਟ ਕਰੋ ਇੱਕ ਮਿੰਟ ਭਰਾ ਜੀ। ਔਰ ਭਰਾ ਜੀ ਸਾਹਮਣੇ।
ਬਾਈ, ਇਧਰ ਮਾੜਾ ਜਿਹਾ ਇੱਕ ਮਿੰਟ ਰਹਿ ਗਿਆ ਜੀ।
ਕਰੋ ਯਾਰ। ਵੇਟ ਕਰੋ ਜੀ, ਵੇਟ ਕਰੋ ਜੀ, ਵੇਟ ਕਰੋ ਇੱਕ ਮਿੰਟ ਭਰਾ ਜੀ।
ਬਾਈ।
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ। ਬੰਦ ਪਏ ਸਰਕਾਰੀ ਅਦਾਰੇ ਚਾਲੂ ਕਰੋ। ਬੰਦ ਪਏ ਸਰਕਾਰੀ ਅਦਾਰੇ ਚਾਲੂ ਕਰੋ। ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਕਰਨਾ ਬੰਦ ਕਰੋ। ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਕਰਨਾ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਕਰਨਾ ਬੰਦ ਕਰੋ। ਬੰਦ ਪਏ ਸਰਕਾਰੀ ਅਦਾਰੇ ਚਾਲੂ ਕਰੋ। ਬੰਦ ਪਏ ਸਰਕਾਰੀ ਅਦਾਰੇ ਚਾਲੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵੋਟਾਂ ਨੇ ਲਾਉਣਾ ਪਾਰ। ਵੋਟਾਂ ਨੇ ਨਹੀਂ ਲਾਉਣਾ ਪਾਰ। ਕੱਲੇ ਕੱਲੇ ਮਾਰ ਨਾ ਖਾਓ।
ਵੇਟ ਕਰੋ ਜੀ, ਵੇਟ ਕਰੋ ਜੀ, ਵੇਟ ਕਰੋ ਇੱਕ ਮਿੰਟ ਭਰਾ ਜੀ। ਭਾਜੀ, ਕੀ ਨਾਮ ਹੈ ਤੇ ਕੀ ਕਹਿਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਤੇ ਟੀਐਸਯੂ ਵੱਲੋਂ ਸਾਂਝੇ ਤੌਰ ਤੇ ਇਹ ਨਿੱਜੀਕਰਨ ਤੇ ਪੰਚਾਇਤੀਕਰਨ ਦਾ ਜਿਹੜਾ ਵਿਰੋਧ ਆ, ਉਹ ਦਰਜ ਕਰਵਾਇਆ ਗਿਆ, ਕਿਉਂਕਿ ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਹਾਂ। ਵੱਖ-ਵੱਖ ਸਰਕਾਰਾਂ ਆਈਆਂ, ਚਾਹੇ ਅਕਾਲੀ ਸਰਕਾਰ ਆਈ, ਚਾਹੇ ਕਾਂਗਰਸ ਦਾ ਰਾਜ ਆਇਆ, ਜਿਨ੍ਹਾਂ ਨੇ ਕਿਹਾ ਘਰ ਘਰ ਰੁਜ਼ਗਾਰ ਦੇਵਾਂਗੇ। ਉਸ ਤੋਂ ਬਾਅਦ ਚੰਨੀ ਮੁੱਖ ਮੰਤਰੀ ਬਣਿਆ, ਜਿਹਨੇ ਕਿਹਾ ਮੈਂ ਗਰੀਬਾਂ ਦਾ ਮੁੰਡਾ। ਉਸ ਤੋਂ ਬਾਅਦ ਨਵੀਂ ਬਦਲਾਅ ਦੇ ਨਾਂ ਹੇਠ ਬਣੀ ਸਰਕਾਰ, ਜਿਨ੍ਹਾਂ ਨੇ ਬਹੁਤ ਦਾਅਵੇ ਕੀਤੇ ਵੀ ਅਸੀਂ ਰੁਜ਼ਗਾਰ ਦੇਵਾਂਗੇ, ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਅਸੀਂ ਆਊਟਸੋਰਸ ਮੁਲਾਜ਼ਮ ਪੱਕੇ ਕਰਾਂਗੇ, ਸਰਕਾਰੀ ਅਦਾਰੇ ਚਲਾਵਾਂਗੇ, ਪਰ ਅੰਤਮ ਤੌਰ ਤੇ ਉਹ ਨਿੱਜੀਕਰਨ ਦੀ ਪਾਲਿਸੀ ਲਾਗੂ ਕਰਦੇ ਆ, ਜਿਸ ਦੇ ਕਾਰਨ ਜਿਹੜੀ ਬੇਰੁਜ਼ਗਾਰੀ ਹੈ ਇਸ ਹੱਦ ਤੱਕ ਵਧੀ ਹੋਈ ਆ। ਜੇ ਡਿਪਾਰਟਮੈਂਟ ਆ, ਉੱਥੇ ਜੇ ਕੰਮ ਚੱਲ ਰਿਹਾ, ਆਊਟਸੋਰਸ ਮੁਲਾਜ਼ਮ ਨਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਬਿਨਾਂ ਪੈਨਸ਼ਨਾਂ ਤੋਂ ਕੰਮ ਕਰ ਰਹੇ ਆ, ਬਿਨਾਂ ਕਿਸੇ ਲਾਭ ਤੋਂ ਕੰਮ ਕਰ ਰਹੇ ਆ, ਨੌ ਨੌ ਦਸ ਦਸ ਹਜ਼ਾਰ ਤੇ ਚੱਕੀ ਜਿਵੇਂ ਪੀਸਿਆ ਜਾ ਰਿਹਾ, ਵੀਹ ਵੀਹ ਸਾਲਾਂ ਤੋਂ ਪਿਸ ਰਹੇ ਆ, ਕਿਉਂਕਿ ਨਿੱਜੀਕਰਨ ਦੀ ਪਾਲਿਸੀ ਸਾਰੇ ਮੁਲਕ 'ਚ ਲਾਗੂ ਕੀਤੀ ਜਾ ਰਹੀ ਹੈ। ਇਹ 'ਚ ਸੈਂਟਰ ਸਰਕਾਰ ਵੀ ਭਾਈਵਾਲ ਆ ਤੇ ਜਿਹੜੀ ਸੂਬੇ ਦੀ ਸਰਕਾਰ ਆ ਉਹ ਵੀ ਭਾਈਵਾਲ ਆ। ਚਾਹੇ ਕਹਿਣ ਨੂੰ ਕੁਛ ਕਹੀ ਜਾਂਦੇ ਵੀ ਸਰਕਾਰੀ ਥਰਮਲ ਖਰੀਦ ਲਿਆ, ਪਰ ਇਹ ਲੈ ਕੇ ਆ ਰਹੇ ਚਿੱਪਾਂ ਵਾਲੇ ਮੀਟਰ, ਜਿੰਨੇ ਟੋਟਲੀ ਤੌਰ ਤੇ ਜਿਹੜਾ ਰੁਜ਼ਗਾਰ ਆ ਉਹਦਾ ਖਾਤਮਾ ਕਰ ਦੇਣਾ, ਤੇ ਜਿਹੜਾ ਇਹ ਕਾਰਪੋਰੇਸ਼ਨ ਮਾੜੀ ਮੋਟ ਬਚੀ ਆ ਇਹਦਾ ਵੀ ਭੱਠਾ ਆਉਣ ਵਾਲੇ ਦਿਨਾਂ 'ਚ ਬਹਾ ਕੇ ਜਿੰਨੇ ਵੀ ਡਿਪਾਰਟਮੈਂਟ ਆ ਉਹਨਾਂ ਦੇ ਨਿੱਜੀਕਰਨ ਦੇ ਰਾਹ ਪਈਆਂ ਹੋਈਆਂ ਇਹ ਸਰਕਾਰਾਂ। ਅੱਜ ਉਹਦਾ ਵਿਰੋਧ ਅਸੀਂ ਦਰਜ ਕਰਾ ਰਹੇ ਹਾਂ।
ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਿਹਾ ਤੁਹਾਡਾ?
ਅੱਜ ਅਸੀਂ ਇਹ ਟੀਚਰ ਹੋਮ ਤੋਂ ਇਕੱਠੇ ਹੋ ਕੇ ਜਿਹੜਾ ਮੋਰਚਾ ਬਣਿਆ ਹੋਇਆ, ਉਹ 'ਚ ਵੱਖ-ਵੱਖ ਜਥੇਬੰਦੀਆਂ ਸ਼ਾਮਲ ਆ, ਆਊਟਸੋਰਸ ਮੁਲਾਜ਼ਮ ਟੀ ਐਸ ਯੂ ਸ਼ਾਮਲ ਆ। ਮਾਰਚ ਕਰਕੇ ਅਸੀਂ ਡੀ ਸੀ ਦਫ਼ਤਰ ਆ ਕੇ ਆਪਦਾ ਜਿਹੜਾ ਮੰਗ ਪੱਤਰ ਆ ਉਹ ਦਿੱਤਾ।
ਜੀ ਭਰਾ ਜੀ।
ਹਾਂਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਤਵਿੰਦਰ ਸਿੰਘ, ਸਰਕਲ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ ਭੰਗਲ ਬਠਿੰਡਾ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਜਿੱਥੇ ਕੇਂਦਰ ਤੇ ਰਾਜ ਸਰਕਾਰਾਂ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਵਜੋਂ ਮਨਾਉਂਦੀਆਂ ਨੇ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਤੇ ਟੈਕਨੀਕਲ ਸਰਵਿਸ ਯੂਨੀਅਨ ਨੇ ਫੈਸਲਾ ਕੀਤਾ ਅਸੀਂ ਇਹਨੂੰ ਕਾਰਪੋਰੇਟ ਘਰਾਣਿਆਂ ਵਿਰੋਧੀ ਦਿਵਸ ਵਜੋਂ ਮਨਾ ਰਹੇ ਹਾਂ।
ਕਿਉਂਕਿ ਇੱਕ ਪਾਸੇ ਸਰਕਾਰਾਂ ਗਣਤੰਤਰ ਦੀ ਗੱਲ ਕਰਦੀਆਂ ਨੇ, ਲੋਕਾਂ ਦੇ ਰਾਜ ਦੀ ਗੱਲ ਕਰਦੀਆਂ ਨੇ, ਪਰ ਦੂਸਰੇ ਪਾਸੇ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨੂੰ ਲਾਗੂ ਕਰਨ ਲਈ ਜੋ ਕਦਮ ਚੱਕ ਰਹੀਆਂ ਨੇ, ਕੱਲਾ ਸਰਕਾਰੀ ਸੇਵਾਵਾਂ ਦੇ ਖੇਤਰ ਦੇ ਵਿੱਚ ਉਹਨਾਂ ਦੇ ਨਿੱਜੀਕਰਨ ਦੀ ਗੱਲ ਨਹੀਂ ਗੀ, ਹੋਰ ਵੀ ਜਿਹੜੇ ਹਮਲੇ ਨੇ ਉਹ ਤੇਜ਼ੀ ਦੇ ਨਾਲ ਜਿਵੇਂ ਆ ਰਹੇ ਨੇ, ਉਹਨਾਂ ਹਮਲਿਆਂ ਨੂੰ ਲਾਗੂ ਕਰਨ ਦੇ ਲਈ ਜਿਹੜੇ ਉਹਨਾਂ ਨੂੰ ਕੋਈ ਗੱਲਾਂ ਰੋੜੇ ਲੱਗਦੀਆਂ ਨੇ, ਉਹ ਰੋੜਿਆਂ ਨੂੰ ਦੂਰ ਕਰਨ ਦੇ ਲਈ ਧਰਮ ਦੇ ਆਧਾਰ ਤੇ ਵੰਡ ਰਹੀਆਂ ਨੇ, ਇਲਾਕਿਆਂ ਦੇ ਆਧਾਰ ਤੇ ਵੰਡ ਰਹੀਆਂ ਨੇ, ਜਾਤਾਂ ਦੇ ਆਧਾਰ ਤੇ ਵੰਡ ਰਹੀਆਂ ਨੇ। ਇਸ ਕਰਕੇ ਟੈਕਨੀਕਲ ਸਰਵਿਸ ਯੂਨੀਅਨ ਤੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੇ ਅੱਜ ਦੇ ਦਿਨ ਦੇ ਉੱਤੇ ਇਹ ਫੈਸਲਾ ਕੀਤਾ ਹੈ ਵੀ ਅਸੀਂ ਲੋਕਾਂ ਨੂੰ ਜਾਗਰਤ ਕਰੀਏ, ਸਰਕਾਰ ਨੂੰ ਚੇਤਾਵਨੀ ਦਈਏ ਵੀ ਇਹ ਜਿਹੜੀਆਂ ਲੋਕ ਮਾਰੂ ਨੀਤੀਆਂ ਨੇ, ਕਾਰਪੋਰੇਟ ਘਰਾਣਿਆਂ ਪੱਖੀ ਨੀਤੀਆਂ ਨੇ, ਇਹਨਾਂ ਨੂੰ ਲੋਕ ਬਰਦਾਸ਼ਤ ਨਹੀਂ ਕਰਨਗੇ ਤੇ ਨੀਤੀਆਂ ਨੂੰ ਬੁੱਝ ਕੇ ਨੀਤੀਆਂ ਖਿਲਾਫ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਣਗੇ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਜਿੱਥੇ ਤੁਹਾਡਾ ਧੰਨਵਾਦ ਕਰਦੇ ਹਾਂ, ਉੱਥੇ ਸੱਦਾ ਦਿੰਦੇ ਹਾਂ ਵੀ ਲੋਕ ਚੁਕੰਨੇ ਤੇ ਚੌਕਸ ਹੋਣ, ਸਰਕਾਰ ਦੀਆਂ ਨੀਤੀਆਂ ਨੂੰ ਸਮਝਦੇ ਹੋਏ ਨੀਤੀਆਂ ਖਿਲਾਫ ਸੰਘਰਸ਼ ਦੇ ਮੋਰਚੇ ਮੱਲਣ ਲਈ ਅੱਗੇ ਆਉਣ।